ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ?
ਜੀ, ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਜੋ ਵੀ ਸੁਣ ਰਹੇ ਹੈ, ਸਾਨੂੰ ਦੇਖ ਰਹੇ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਔਰ ਬੜੀ ਉਡੀਕ ਹੁੰਦੀ ਹੈ ਮਹਿਲਾਵਾਂ ਨੂੰ, ਬੇਟੀਆਂ ਨੂੰ ਕਿ ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ ਪ੍ਰੋਗਰਾਮ ਦੀ, ਔਰ ਇਸ ਸਾਲ ਫਿਰ ਕਰਵਾਉਣ ਜਾ ਰਹੇ ਹਾਂ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੇ ਸੰਯੁਕਤ ਪ੍ਰਯਾਸ ਦੇ ਨਾਲ ਐਸਐਸਡੀ ਗਰਲ ਕਾਲਜ ਵਿਖੇ ਦੋ ਅਗਸਤ ਦਿਨ ਸ਼ਨੀਵਾਰ ਨੂੰ ਰੌਣਕਾਂ ਲੱਗਣਗੀਆਂ। ਔਰ ਮੇਰੇ ਨਾਲ ਬੈਠੇ ਹੈ ਕਾਲਜ ਦੇ ਪ੍ਰਿੰਸੀਪਲ ਮੈਡਮ ਨੀਰੂ ਜੀ, ਔਰ ਮੇਰੇ ਇਸ ਪਾਸੇ ਸੱਜੇ ਪਾਸੇ ਬੈਠੇ ਹੈ ਇੰਡੀਅਨ ਨੈਸ਼ਨਲ ਸਕੂਲ ਤੋਂ ਪ੍ਰਿੰਸੀਪਲ ਮੈਮ ਸ਼ਾਰਦਾ ਔਰ ਸੰਤੋਸ਼ ਜੀ, ਹੋਰ ਵੀ ਐਸਐਸਡੀ ਗਰਲ ਕਾਲਜ ਦੀ ਟੀਮ ਹੈ, ਔਰ ਸਾਰੇ ਹੀ ਬਹੁਤ ਵੱਡੀ ਟੀਮ ਹੈ ਜਿਹੜੀ ਮਿਲ ਕੇ ਇੱਕ ਪ੍ਰਯਾਸ ਕਰ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਮਹਿਲਾਵਾਂ ਨੂੰ ਪ੍ਰੋਪਰ ਪਲੇਟਫਾਰਮ ਦਿੱਤਾ ਜਾਵੇ। ਔਰ ਜਿਹੜਾ ਇਹਦਾ ਇੱਕ ਟਾਈਟਲ ਹੈ ਮਾਣ ਬਠਿੰਡੇ ਦਾ, ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ, ਤਾਂ ਉਹਦੇ ਲਈ ਖਾਸ ਗੱਲ ਇਹ ਹੈ ਕਿ ਇੱਕੀ ਉਹਨਾਂ ਮਹਿਲਾਵਾਂ, ਔਰਤਾਂ ਨੂੰ, ਮਹਿਲਾਵਾਂ ਨੂੰ, ਉਹਨਾਂ ਨੂੰ ਓਨਰ ਕੀਤਾ ਜਾਏਗਾ ਜਿਨ੍ਹਾਂ ਨੇ ਇੱਕ ਨਾਰੀ ਸ਼ਕਤੀਕਰਨ ਦੀ ਮਿਸਾਲ ਖੜ੍ਹੀ ਕੀਤੀ ਹੈ ਬਠਿੰਡੇ ਦੇ ਲਈ, ਆਪਣੇ ਪਰਿਵਾਰ ਦੇ ਲਈ, ਔਰ ਸਟਰਗਲਫੁਲ ਲਾਈਫ ਦੇ ਵਿੱਚੋਂ ਟੱਪਦੇ ਹੋਏ ਕਿਵੇਂ ਉਹਨਾਂ ਨੇ ਆਪਣੇ ਪਰਿਵਾਰ ਅਤੇ ਸਮਾਜ ਦੇ ਲਈ ਕੁਝ ਕਰਕੇ ਦਿਖਾਇਆ। ਤਾਂ ਉਹਨਾਂ ਇੱਕੀ ਮਹਿਲਾਵਾਂ ਨੂੰ ਮਾਨ ਬਠਿੰਡੇ ਦਾ ਅਵਾਰਡ ਇਸ ਪ੍ਰੋਗਰਾਮ ਵਿੱਚ ਦਿੱਤਾ ਜਾਊਗਾ। ਔਰ ਸ਼ਨੀਵਾਰ ਦੋ ਅਗਸਤ ਨੂੰ ਸ਼ਾਮ ਨੂੰ ਚਾਰ ਵਜੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਉਣ ਦੇ ਲਈ ਤੁਹਾਨੂੰ ਐਂਟਰੀ ਪਾਸ ਲੈਣਾ ਪਵੇਗਾ, ਜਿਹਦੀ ਕੋਈ ਫੀਸ ਨਹੀਂ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਕਿ ਮੁਕਾਬਲੇ ਹੋਣਗੇ ਗਿੱਧਾ ਦਾ, ਸਿੱਠਣੀਆਂ, ਟੱਪੇ, ਸੋਲੋ ਡਾਂਸ ਔਰ ਸਮੂਹ ਡਾਂਸ ਔਰ ਮਿਸ ਤੀਜ, ਮਿਸਿਸ ਤੀਜ, ਉਸ ਦੇ ਵਿੱਚ ਪਾਰਟੀਸਪੇਟ ਕਰਨਾ ਹੋਵੇ ਚਾਹੇ ਇਸ ਪ੍ਰੋਗਰਾਮ ਦੇ ਵਿੱਚ ਆਉਣਾ ਹੋਵੇ, ਤਾਂ ਦੋਨਾਂ ਦੇ ਲਈ ਹੀ ਫਾਰਮੈਲਿਟੀ ਹੈ, ਐਂਟਰੀ ਪਾਸ ਹੈ ਔਰ ਫਾਰਮ ਹੈ, ਜੋ ਕਿ ਤੁਸੀਂ ਐਸਐਸਡੀ ਗਰਲ ਕਾਲਜ ਸਵੇਰ ਨੌ ਤੋਂ ਦੋ ਵਰਕਿੰਗ ਡੇਜ਼ ਦੇ ਵਿੱਚ, ਔਰ ਜਾਂ ਫਿਰ ਇੰਡੀਆ ਨੈਸ਼ਨਲ ਸਕੂਲ ਕਿਲਾ ਰੋਡ, ਔਰ ਜਾਂ ਫਿਰ ਡਿਫਰੈਂਟ ਕਨਵੈਂਟ ਸਕੂਲ ਪ੍ਰਤਾਪ ਨਗਰ, ਔਰ ਜਾਂ ਫਿਰ ਅਸੀਂ ਜਿੱਥੇ ਬੈਠੇ ਹਾਂ ਗਲੀ ਨੰਬਰ ਉੱਨੀ ਛੇ ਸੌ ਸਤਵੰਜਾ, ਗਲੀ ਨੰਬਰ ਉੱਨੀ ਭਾਗੂ ਰੋਡ, ਛੇ ਸੌ ਸਤਵੰਜਾ ਨੰਬਰ ਕੋਠੀ, ਫੇਸ ਵਨ, ਮਾਡਲ ਟਾਊਨ, ਇਹਨਾਂ ਚਾਰਾਂ ਥਾਵਾਂ 'ਚੋਂ ਕਿਤੇ ਵੀ ਸਵੇਰ ਨੌ ਤੋਂ ਦੋ ਵਜੇ ਤੱਕ ਤੁਸੀਂ ਐਂਟਰੀ ਪਾਸ ਫ੍ਰੀ ਪ੍ਰਾਪਤ ਕਰ ਸਕਦੇ ਹੋ, ਜਿਹਦੀ ਕੋਈ ਫੀਸ ਨਹੀਂ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਪਰਫੋਰਮੈਂਸ ਵੀ ਦੇ ਸਕਦੇ ਹੋ, ਇਹਨੂੰ ਵੇਖਣ ਵੀ ਆ ਸਕਦੇ ਹੋ, ਤਾਂ ਸਭ ਨੂੰ ਖੁੱਲ੍ਹਾ ਸੱਦਾ।
ਕੋਈ ਇਨਾਮ ਵਗੈਰਾ ਵੀ ਅਹ, ਕੀਤੇ ਜਾਣਗੇ ਜਿਹੜੇ ਬੱਚੇ ਕੋਈ ਪਰਫਾਰਮ ਕਰਨਗੇ ਉਹਨਾਂ 'ਚ ਕੋਈ ਪਾਰਟ?
ਜੀ, ਜਿਹੜਾ ਇਹਦੇ ਵਿੱਚ ਮੁਕਾਬਲੇ ਹੋਣਗੇ ਔਰ ਜਿਹੜੇ ਜੇਤੂ ਹੋਣਗੇ ਉਹਨਾਂ ਨੂੰ ਸਨਮਾਨਿਆ ਵੀ ਜਾਏਗਾ। ਔਰ ਇਸ ਪ੍ਰੋਗਰਾਮ ਦੇ ਵਿੱਚ ਕਾਫੀ ਉੱਘੀਆਂ ਸ਼ਖਸੀਅਤਾਂ ਔਰ ਸੈਲੀਬ੍ਰਿਟੀਜ਼, ਚਾਹੇ ਉਹ ਸਿੰਗਿੰਗ ਲਾਈਨ 'ਚ ਹੈ, ਚਾਹੇ ਐਕਟਿੰਗ ਲਾਈਨ ਦੇ ਵਿੱਚ ਪਹੁੰਚ ਰਹੀ ਹੈ, ਜਿਵੇਂ ਕਿ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ, ਜੋਤੀ ਅਰੋੜਾ ਬਾਲੀਵੁੱਡ ਬਾਲੀਵੁੱਡ ਐਕਟਰ ਨੇ, ਗੁਰਜੀਤ ਸਿੰਘ ਜੀ ਨੇ, ਜੀ ਖੁਸ਼ ਜੋ ਕਿ ਬਹੁਤ ਅੱਛੇ ਸਿੰਗਰ ਨੇ, now is going in acting also. ਤਾਂ ਇਹ ਇਸ ਤੋਂ ਇਲਾਵਾ ਹੋਰ ਵੀ ਮਸ਼ਹੂਰ ਹਸਤੀਆਂ ਇਸ 'ਤੇ ਪਹੁੰਚਣਗੀਆਂ। ਬਾਕੀ ਮੈਡਮ ਨੀਰੂ ਜੀ ਬੈਠੇ ਮੇਰੇ ਨਾਲ ਪ੍ਰਿੰਸੀਪਲ, ਇਹ ਵੀ ਦੱਸਣਗੇ ਤੁਹਾਨੂੰ ਕੁਛ।
ਕੋਈ ਫੀਸ ਵਗੈਰਾ ਤਾਂ ਨਹੀਂ ਚਾਰਜ ਕੀਤੀ?
ਨਹੀਂ ਜੀ, ਕੋਈ ਫੀਸ ਨਹੀਂ ਹੈ, no participation fees, no entry fees, but ਜਿਹੜਾ ਹੈਗਾ ਐਂਟਰੀ ਪਾਸ ਜ਼ਰੂਰੀ ਹੈ, ਉਹ ਕਿ ਇੱਕ ਕਾਲਜ ਦਾ ਇੱਕ ਡਿਸਿਪਲਿਨ ਆਪਣੇ ਜਿੱਥੇ ਵੀ ਪ੍ਰੋਗਰਾਮ ਹੋ ਰਿਹਾ ਉੱਥੋਂ ਦਾ ਅਨੁਸ਼ਾਸਨ ਬਣਾਏ ਰੱਖਣ ਲਈ। ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੇਰੇ ਪਰਸਨਲ ਨੰਬਰ nine two one double seven triple seven zero seven, ਬਾਨਵੇਂ ਇੱਕ ਸੌ ਸਤੱਤਰ ਸਤੱਤਰ ਸੱਤ ਸੌ ਸੱਤ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।
ਸਰ, ਮੇਰਾ ਨਾਮ ਜਿਹੜਾ ਹੈ, ਮੈਂ doctor Neeru Garg, principal S S T girls college Bathinda ਤੋਂ ਹਾਂ। ਸਾਡੇ ਕਾਲਜ ਦੇ ਵਿੱਚ ਮੈਡਮ ਵੀਨੂ ਗੋਇਲ, ਜੋ ਕਿ ਸੋਸ਼ਲ ਵਰਕਰ ਹੈ, ਇਹ ਤੀਆਂ ਦਾ ਫੰਕਸ਼ਨ ਕਰ ਰਹੇ ਹੈ। ਤੀਜ ਦਾ ਫੰਕਸ਼ਨ ਅਸੀਂ ਅੱਗੇ ਵੀ ਕਰਦੇ ਹਾਂ, ਪਰ ਉਹ ਸਿਰਫ ਸਾਡਾ ਆਪਣਾ ਕਾਲਜ ਲੈਵਲ ਦਾ ਹੁੰਦਾ। ਪਰ ਇਸ ਲਈ ਅਸੀਂ ਖੁਦ ਵੀ ਇਸ ਵਾਰੀ ਮਾਣ ਮਹਿਸੂਸ ਕਰ ਰਹੇ ਹਾਂ ਕਿ ਮੈਡਮ ਵੀਨੂ ਗੋਇਲ ਜੀ ਸਾਡੇ ਨਾਲ ਜੁੜੇ ਹੈ, ਤਾਂ ਇਹ ਪੂਰੇ ਬਠਿੰਡੇ, ਪੂਰੇ ਮਾਲਵਾ ਰੀਜਨ ਦੇ ਜਿਹੜੀਆਂ ਲੜਕੀਆਂ ਹੈ, ਸਪੈਸ਼ਲੀ ਗਰਲਸ ਜਿਹੜੀਆਂ ਹੈ, ਉਹਨਾਂ ਨੂੰ ਇਹਨਾਂ ਨੇ ਇਨਵਾਈਟ ਕੀਤਾ ਸਾਡੇ ਕਾਲਜ ਦੇ ਫੰਕਸ਼ਨ ਲਈ। ਅਸੀਂ ਇਹਨਾਂ ਨੂੰ ਆਪਣਾ ਵੈਨਿਊ ਦਿੱਤਾ ਅਤੇ ਅਸੀਂ ਬੜੇ ਇਸ ਚੀਜ਼ ਲਈ ਆਪਣੇ ਆਪ ਨੂੰ ਸਾਨੂੰ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਇਹ ਇੰਨਾ ਲਾਰਜ ਸਕੇਲ 'ਤੇ ਫੰਕਸ਼ਨ ਹੋ ਰਿਹਾ। ਸਾਡੇ ਆਪਣੇ ਬੱਚੇ ਵੀ ਇਹਦੇ ਵਿੱਚ ਪਾਰਟੀਸਪੇਟ ਕਰਨਗੇ, ਪਲੱਸ ਸਾਡੀਆਂ ਕੁੜੀਆਂ ਜਿਹੜੀਆਂ ਦੇਖਦੀਆਂ ਵੀ ਇਹ ਆਪਣੇ ਕਲਚਰ ਨਾਲ ਜੁੜਦੀਆਂ ਕੁੜੀਆਂ, ਉਹ ਦੇਖਦੀਆਂ ਵੀ ਕਿਸ ਤਰ੍ਹਾਂ ਦੇ ਪਾਰਟੀਸਪੇਸ਼ਨ ਹੈ, ਕਿਸ ਤਰ੍ਹਾਂ, ਜਿਵੇਂ ਮੈਡਮ ਦੱਸ ਰਹੇ ਸੀਗੇ, ਇਹਦੇ 'ਚ ਸਿੱਠਣੀਆਂ ਹੈ, ਟੱਪੇ ਹੈ, ਤਾਂ ਸਾਡੇ ਬੱਚਿਆਂ 'ਚ ਵੀ ਇੰਨਾ ਕੁ ਹੈ ਪੋਟੈਂਸ਼ੀਅਲ ਕਿ ਉਹ ਵੀ ਨਿੱਖਰ ਕੇ ਸਾਹਮਣੇ ਆਉਂਦਾ ਜੋ ਬੱਚੇ ਸਾਡੇ ਪਾਰਟੀਸਪੇਟ ਕਰਦੇ ਆ।
ਇਸ ਅ, ਇਸ ਤਰ੍ਹਾਂ ਦੇ ਪ੍ਰੋਗਰਾਮਾਂ ਸੱਭਿਆਚਾਰ ਨਾਲ ਜੋੜਨ ਲਈ ਕਿੰਨੇ ਕੁ ਜ਼ਰੂਰੀ ਨੇ ਜਿਹੜੇ ਇਸ ਤਰ੍ਹਾਂ?
ਇਹ ਸਰ ਅੱਜ ਦੇ ਟਾਈਮ 'ਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਦਾ ਟਾਈਮ ਜਿਹੜਾ ਹੈ ਉਹ ਹੈ ਮੋਬਾਈਲ ਦਾ। ਮੋਬਾਈਲ ਦੇ ਵਿੱਚ ਜਿਹੜਾ ਇਹ ਤੁਹਾਨੂੰ ਵੀ ਪਤਾ ਹੈ ਕਿ ਮੋਬਾਈਲ ਦੋਨੋਂ ਪਾਸੇ ਚੱਲਦਾ ਹੈ, ਉਹ ਪਲੱਸ ਵੀ ਹੈ, ਮਾਈਨਸ ਵੀ ਹੈ, ਅਤੇ ਬੱਚਿਆਂ ਦਾ ਧਿਆਨ ਮਾਈਨਸ ਵਾਲੀ ਸਾਈਡ ਜ਼ਿਆਦਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਹੁੰਦੇ ਹੈ ਤਾਂ ਉਦੋਂ ਫਿਰ ਬੱਚਿਆਂ ਨੂੰ ਥੋੜ੍ਹਾ ਜਿਹਾ ਮੋਬਾਈਲ ਤੋਂ ਹਟ ਕੇ ਜਦੋਂ ਦੇਖਦੇ ਆ ਤਾਂ ਉਹਨਾਂ ਲਈ ਸਾਨੂੰ ਲੱਗਦਾ ਉਹਨਾਂ ਦੀ ਓਵਰਆਲ ਡਿਵਲਪਮੈਂਟ ਲਈ ਇਹ ਬਹੁਤ ਜ਼ਰੂਰੀ ਹੈ।
ਤੁਸੀਂ ਕਾਲਜ ਵੀ ਉੱਥੇ ਪੋਸਟ 'ਤੇ ਹੋ, ਜਿਹੜੀ ਮੌਜੂਦਾ ਸਮੇਂ ਵਿੱਚ ਜਿਹੜੇ ਮਾਪਿਆਂ ਦੀ ਭੂਮਿਕਾ ਕਿੰਨੀ ਕੁ ਹੈ? ਕਿਉਂਕਿ ਜ਼ਿਆਦਾਤਰ ਜਿਹੜੇ ਬ- ਸਕੂਲ ਦੇ ਜਿਹੜੇ ਟੀਚਰਾਂ 'ਤੇ ਹੀ ਜ਼ਿੰਮੇਵਾਰੀ ਸਿੱਟੀ ਜਾਂਦੀ ਆ ਵੀ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਲੱਗਦਾ ਵੀ ਮਾਪਿਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਪ੍ਰੋਪਰ ਨਿਭਾਉਣੀ ਚਾਹੀਦੀ ਹੈ।
ਸਰ, ਐਕਚੁ ਸਾਡੇ ਕੋਲ ਜਿਹੜੀ ਹੈ ਨਾ, ਸਾਡੇ ਕੋਲ ਪਿੰਡਾਂ ਤੋਂ ਵੀ ਆਉਂਦੇ ਆ ਬੱਚੇ, ਸਾਡੇ ਕੋਲ ਹੋਸਟਲ ਹੈ, ਸਾਡੇ ਕੋਲ ਰਾਜਸਥਾਨ ਤੋਂ ਵੀ ਹੈ, ਗੰਗਾ ਨਗਰ ਤੋਂ ਵੀ ਹੈ, ਬਹੁਤ ਦੂਰ ਦੂਰ ਤੋਂ ਹੈ। ਤਾਂ ਮਾਂ ਬਾਪ ਜਦੋਂ ਸਾਡੇ ਕੋਲ ਛੋੜ ਕੇ ਜਾਂਦੇ ਆ, ਉਹ ਜਾਂਦੇ ਉਹ ਇੱਕੋ ਹੀ ਚੀਜ਼ ਕਹਿ ਕੇ ਜਾਂਦੇ ਆ ਕਈ ਵਾਰੀ ਕਿ ਮੈਡਮ, ਬੱਚਾ ਸਾਡੇ ਕੰਟਰੋਲ 'ਚ ਨਹੀਂ, ਤੁਸੀਂ ਦੇਖੋ। ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ ਹਾਂ ਵੀ ਜੋ ਇੱਕ ਮਾਂ ਬਾਪ ਇੱਕ ਬੱਚੇ ਨੂੰ ਨਹੀਂ ਸੰਭਾਲ ਸਕਦੇ, ਅਸੀਂ ਹਜ਼ਾਰਾਂ ਬੱਚਿਆਂ ਨੂੰ ਕਿਵੇਂ ਸੰਭਾਲਾਂਗੇ? ਦੋਨਾਂ ਦੀ ਬਰਾਬਰ ਜ਼ਿੰਮੇਵਾਰੀ ਹੈ, ਮਾਂ ਬਾਪ ਦੀ ਵੀ ਉਨੀ ਬਣਦੀ ਹੈ ਜਿੰਨੀ ਟੀਚਰ ਦੀ ਬਣਦੀ ਹੈ। ਹੁਣ ਅਸੀਂ ਲੋਕ ਕੀ ਕਰਦੇ ਹਾਂ, ਜਦੋਂ ਬੱਚੇ ਸਾਡੇ ਕੋਲ ਛੋੜ ਕੇ ਜਾਂਦੇ, ਅਸੀਂ ਕਹਿ ਦਿੰਦੇ ਹਾਂ ਵੀ ਹੁਣ ਇਹ ਸਾਡਾ ਬੱਚਾ, ਤੁਹਾਡਾ ਨਹੀਂ ਹੈ। ਪਰ ਜਦੋਂ ਅਸੀਂ ਕੰਪਲੇਂਟ ਮਾਂ ਬਾਪ ਨੂੰ ਕਰਦੇ ਹਾਂ, ਕਈ ਮਾਂ ਬਾਪ ਬਹੁਤ ਖੁਸ਼ ਹੁੰਦੇ ਆ, ਉਹ ਕਹਿਣਗੇ ਤੁਸੀਂ ਟਾਈਮਲੀ ਦੱਸਤਾ, ਜੇ ਬੱਚੇ 'ਚ ਕੋਈ ਵੀ ਕਮੀ ਪੇਸ਼ੀ ਹੈ ਸੁਧਾਰਨ ਦੀ ਕੋਸ਼ਿਸ਼ ਵੀ ਕਰਦੇ ਹਾਂ, ਬੱਚੇ ਬੜੇ ਸਮਝ ਵੀ ਜਾਂਦੇ ਆ, ਕਿਉਂਕਿ ਬੱਚਿਆਂ ਦੀ ਜਿਹੜੀ ਇਹ ਐਜੂਕੇਸ਼ਨਲ ਜਿਹੜੀ ਏਜ ਹੈ, ਥੋੜ੍ਹੀ ਸਲਿਪਰੀ ਏਜ ਹੈ। ਕਈ ਮਾਂ ਬਾਪ ਕਹਿਣਗੇ ਜੀ ਸਾਨੂੰ ਪਤਾ ਹੈ ਬੱਚਾ ਸਾਡਾ ਠੀਕ ਹੈ, ਫਿਰ ਉਸ ਟਾਈਮ ਟੀਚਰ ਵੀ ਕੀ ਕਰ ਸਕਦਾ? ਤਾਂ ਸਾਡੀ ਮੇਨ ਇਹ ਦਰਖੁਆਸਤ ਹੈ ਪੇਰੈਂਟਸ ਨੂੰ ਵੀ ਜੇ ਕੋਈ ਵੀ ਟੀਚਰ ਬੱਚਿਆਂ ਦੇ ਲਈ ਕੁਛ ਵੀ ਕਹਿੰਦਾ ਤਾਂ ਟੀ ਪੇਰੈਂਟਸ ਨੂੰ ਵੀ ਕਮ ਸੇ ਕਮ ਦੇਖਣਾ ਚਾਹੀਦਾ ਵੀ ਸਾਡੇ ਬੱਚੇ 'ਚ ਤਾਂ ਕੋਈ ਕਮੀ ਨਹੀਂ ਹੈ। ਪੇਰੈਂਟਸ ਤੇ ਜਦੋਂ ਟੀਚਰ ਇਕੱਠੇ ਰਲ ਕੇ ਚੱਲਣਗੇ ਤਾਂ ਹੋ ਹੀ ਨਹੀਂ ਸਕਦਾ ਕਿ ਬੱਚਿਆਂ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਜੇ। ਤਾਂ ਇਹਦੇ ਨਾਲ ਕੀ ਹੈ, ਆਪਣੇ ਪਰਿਵਾਰ ਦਾ, ਖਾਸ ਕਰ ਕੁੜੀਆਂ ਨੇ ਤਾਂ ਦੇਖੋ ਅਗਲੇ ਘਰ ਵੀ ਜਾਣਾ, ਦੋ ਦੋ ਘਰ ਸੰਭਾਲਣੇ ਆ। ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਕੁੜੀਆਂ ਤਾਂ ਆਪਣੇ ਮਾਂ ਬਾਪ ਦਾ ਫਕਰ ਹੁੰਦੀ ਹੈ। ਜੇ ਮਾਂ ਬਾਪ ਵੀ ਸਪੋਰਟ ਕਰਦੇ ਆ ਤਾਂ ਇਹ ਬੱਚੇ ਆਪਣੇ ਕਿਤੋਂ ਜਾ ਕੇ, ਕੁੜੀਆਂ ਤਾਂ ਅੱਜ ਕੱਲ੍ਹ ਦੇਖੋ ਆਈ ਏ ਐਸ ਆਫੀਸਰਸ ਤੱਕ ਬਣੀ ਜਾਂਦੀਆਂ। ਤਾਂ ਦੋਨੋਂ ਪਾਸੇ ਹੀ ਜ਼ਰੂਰੀ ਹੈ।
Madam Sharda.
Sharda Chopra, Principal of Indian National Public Senior Secondary School. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਮੈਮ ਨੇ ਬਹੁਤ ਅੱਛੀ ਤਰ੍ਹਾਂ ਸਾਰਾ ਡਿਟੇਲ 'ਚ ਦੱਸਿਆ ਕਿ ਅਸੀਂ ਸਾਵਣ ਦੀ ਤੀਜ ਨੂੰ, ਜੋ ਪੰਦਰਾਂ ਦਿਨਾਂ ਲਈ ਇਹ ਤਿਉਹਾਰ ਚੱਲਦਾ ਹੈ, ਇਸ ਦੇ ਵਿੱਚ ਸਾਡੀਆਂ ਔਰਤਾਂ ਦੇ ਲਈ ਇਹ ਕਿਤੇ ਵੀ ਆਪਣੀ ਜਗ੍ਹਾ ਨੂੰ ਵੇਖ ਕੇ, ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਤਾਂ ਇਹ ਬ੍ਰਿਕਸ਼ਾਂ ਦੇ ਨੀਚੇ ਵੀ ਸ਼ੁਰੂ ਕਰ ਲੈਂਦੀਆਂ ਸੀ, ਪਰ ਹੁਣ ਸ਼ਹਿਰਦਾਰੀ ਦੇ ਕਾਰਨ ਆਪਣੇ ਕੋਲ ਇੰਨੀਆਂ ਖੁੱਲ੍ਹੀਆਂ ਥਾਵਾਂ ਨਹੀਂ ਹੁੰਦੀਆਂ, ਜਿਹਦੇ ਕਰਕੇ ਸਾਨੂੰ ਇੱਕ ਪਰਟੀਕੂਲਰ ਪਲੇਸ ਲੈਣਾ ਪੈਂਦਾ। ਤਾਂ ਅਸੀਂ ਆਪਣੇ ਬਠਿੰਡੇ ਦੇ ਵਿੱਚ S S D girls college ਦੇ ਵਿੱਚ ਸ਼ੁਰੂ ਕਰ ਰਹੇ ਹਾਂ। ਉਸ ਦਿਨ ਤੋਂ ਆਪਣਾ ਇਹ ਵਾਲਾ ਡੇ ਮਨਾ ਰਹੇ ਹਾਂ ਦੋ ਅਗਸਤ ਨੂੰ, ਜਿਸ ਦੇ ਵਿੱਚ ਤੁਹਾਨੂੰ ਡਿਟੇਲ 'ਚ ਦੱਸਿਆ ਗਿਆ ਕਿ ਸਾਰੇ ਕਲਚਰਲ ਪ੍ਰੋਗਰਾਮ ਹੋਣਗੇ।
ਦੋ ਅਗਸਤ।
ਸਾਡੀਆਂ ਈਵਨ ਨਾ ਕਈ ਵਾਰ ਸਾਡੇ ਸਾਹਮਣੇ ਹੁੰਦਾ ਸੀ ਨਾ, ਪੱਖੀ ਵਰਡ ਯੂਜ਼ ਕਰ ਦਿੰਦੇ ਹਾਂ, ਤਾਂ ਸਾਡੀਆਂ ਬੱਚੀਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਈ ਵਾਰ ਕਿ ਉਹ ਪੱਖੀ ਚੀਜ਼ ਕੀ ਹੁੰਦੀ ਹੈ। ਤਾਂ ਇਹ ਸਾਡਾ ਆਪਣੇ ਸੱਭਿਆਚਾਰ ਨੂੰ ਜੋੜਨ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇੰਨਾ ਗਲੋਬਲਾਈਜੇਸ਼ਨ ਹੋ ਰਿਹਾ, ਇੰਨਾ ਵੈਸਟਰਨਾਈਜੇਸ਼ਨ ਹੋ ਰਿਹਾ ਕਿ ਸਾਡੇ ਸੱਭਿਆਚਾਰ ਤੋਂ ਬੱਚੀਆਂ ਸਾਡੇ ਪਿੱਛੇ ਹੁੰਦੇ ਜਾ ਰਹੇ ਹੈ। ਪਹਿਲਾਂ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ, "ਮੈਨੂੰ ਲੈ ਦੇ ਪੱਖੀ ਘੁੰਗਰੂਆਂ ਵਾਲੀ ਵੇ ਮਾਹੀਆ", ਅਤੇ ਹੁਣ ਦੀਆਂ ਅੱਜ ਕੱਲ੍ਹ ਕੁੜੀਆਂ ਏ ਸੀ ਦੀ ਮੰਗ ਕਰਦੀਆਂ, ਜਿਹੜੀਆਂ ਕਿ ਇਹ ਚੀਜ਼ਾਂ ਤੋਂ ਕੀ ਹੈ ਅਸੀਂ ਪਿੱਛੇ ਹਟਦੇ ਜਾ ਰਹੇ ਹਾਂ। ਤਾਂ ਇਹਨਾਂ ਚੀਜ਼ਾਂ ਦੇ ਨਾਲ ਜੋੜਨ ਦੇ ਲਈ ਸਾਨੂੰ ਇਸ ਤਰ੍ਹਾਂ ਦੇ ਸੱਭਿਆਚਾਰ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਬਾਕੀ ਇਹ ਇੱਕ ਸ਼ਿਵ ਜੀ ਅਤੇ ਪਾਰਵਤੀ ਜੀ ਦੀ ਪੂਜਾ ਦਾ ਵੀ ਦਿਨ ਮੰਨਿਆ ਜਾਂਦਾ ਕਿ ਜਿਹੜੇ ਪੰਦਰਾਂ ਦਿਨ ਹੁੰਦੇ ਆ, ਇਹ ਸਾਡੇ ਪਾਰਵਤੀ ਜੀ ਨੇ ਸ਼ਿਵ ਜੀ ਦੀ ਪੂਜਾ ਕੀਤੀ ਸੀ ਜੀ, ਜਿਹਦੇ ਨਾਲ ਉਹਨਾਂ ਨੂੰ ਪ੍ਰਾਪਤੀ ਕੀਤੀ। ਇਸੇ ਤਰ੍ਹਾਂ ਹੀ ਸਾਡੀਆਂ ਕੁੜੀਆਂ ਵੀ ਇਸ ਦਿਨ ਇਸ ਤਿਉਹਾਰ ਨੂੰ ਇਹਨਾਂ ਦਿਨਾਂ 'ਚ ਮਨਾ ਕੇ ਇੱਕ ਚ ਅੱਛੇ ਪਤੀ ਦੀ ਉਮੀਦ ਕਾਮਨਾ ਕਰਦੀਆਂ ਅਤੇ ਆਪਣੇ ਸਸੁਰਾਲ ਦੀ ਲੰਬੀ ਉਮਰ ਦੀ ਵੀ ਕਾਮਨਾ ਕੀਤੀ ਜਾਂਦੀ ਹੈ। ਤਾਂ ਇਸ ਲਈ ਮੈਂ ਇਹੀ ਰਿਕੁਐਸਟ ਕਰੂੰਗੀ ਸਾਡੀਆਂ ਸਾਰੀਆਂ ਪੰਜਾਬਣਾਂ ਨੂੰ ਕਿ ਹੁੰਮ ਹੁਮਾ ਕੇ ਉਸ ਦਿਨ S S D girl college ਦੇ ਵਿੱਚ ਆਪਾਂ ਪਹੁੰਚਣਾ ਹੈ ਅਤੇ ਆਪਣੇ ਉਸ ਤਿਉਹਾਰ ਨੂੰ, ਰੰਗਾ ਰੰਗ ਨੂੰ ਹੋਰ ਵੀ ਜ਼ਿਆਦਾ ਖੂਬ ਮਨਾਉਣਾ ਹੈ।
ਤੁਸੀਂ ਅਧਿਆਪਕ ਹੋ, ਕੀ ਕਾਰਨ ਮੰਨਦੇ ਹੋ, ਜਿਵੇਂ ਤੁਸੀਂ ਕਿਹਾ ਵੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਜਾਂ ਬੱਚਿਆਂ ਨੂੰ ਪੱਖੀਆਂ ਬਾਰੇ ਵੀ ਨਹੀਂ ਪਤਾ, ਕੀ ਕਾਰਨ ਮੰਨਦੇ ਹੋ ਵੀ ਇਹ ਪਰਿਵਰਤਨ ਜਿਹੜਾ ਇੰਨਾ ਕਿਉਂ ਆਇਆ?
ਧੰਨਵਾਦ ਜੀ। ਹਾਂਜੀ। The main thing is that ਇਹ ਕੀ ਹੈ ਕਿ ਇੱਕ ਤਾਂ ਅਸੀਂ ਵੈਸਟਰਨਾਈਜੇਸ਼ਨ ਨਾਲ ਜ਼ਿਆਦਾ ਜੁੜ ਰਹੇ ਹਾਂ, ਕਿਉਂਕਿ ਸਕੂਲਾਂ ਦੇ ਵਿੱਚ ਵੀ ਇਹੀ ਕਿਹਾ ਜਾਂਦਾ ਹੈ, ਇੰਗਲਿਸ਼ ਮੀਡੀਅਮ ਕਰੋ ਜੀ, ਇੰਗਲਿਸ਼ ਮੀਡੀਅਮ 'ਚ ਪੜ੍ਹਾਓ। ਮੇਨ ਗੂੜ ਵਰਡ ਸ਼ਬਦ ਜਿਹੜੇ ਆ ਉਹ ਚੱਕੇ ਜਾ ਰਹੇ ਆ ਸਾਡੇ ਹੀ ਆਪਣੇ ਸਿਲੇਬਸ ਦੇ ਵਿੱਚੋਂ, ਜਿਹਦੇ ਕਰਕੇ ਉਹ ਪਹਿਲਾਂ ਇੱਕ ਮੇਨ ਥਿੰਗ। ਦੂਸਰੀ ਇਹ ਹੈ, ਪਹਿਲਾਂ ਜਦੋਂ ਬੁੱਕਸ ਆਉਂਦੀਆਂ ਸੀ ਨਾ, ਉਹ ਵਿਦ ਪਿਕਚਰਸ ਆਉਂਦੀਆਂ ਸੀ। ਹੁਣ ਮਟੀਰੀਅਲ ਜ਼ਿਆਦਾ ਹੋਣ ਕਰਕੇ ਪਿਕਚਰਸ ਕੱਟ ਆਫ ਹੋ ਰਹੀਆਂ ਅਤੇ ਵਰਡਿੰਗ ਆ ਰਹੀ ਹੈ, ਜਿਹਦੇ ਕਰਕੇ ਵੀ ਬੱਚੇ ਪਿੱਛੇ ਹਟਦੇ ਜਾ ਰਹੇ ਆ।
ਮੈਂ ਇਹਨਾਂ ਨੂੰ ਵੀ ਸਵਾਲ ਕੀਤਾ ਸੀ, ਸਕੂਲਾਂ ਦੀ ਤਾਂ ਚਲੋ ਅਲੱਗ ਪ੍ਰੋਬਲਮ ਹੋ ਸਕਦੀ ਆ, ਪਰ ਪਰਿਵਾਰਾਂ 'ਚ ਤਾਂ ਬਜ਼ੁਰਗ ਨੇ, ਉਹ ਕਿਉਂ ਆਪਣੇ ਜਿਹੜੇ ਬੱਚਿਆਂ ਨੂੰ ਇਹ ਚੀਜ਼ਾਂ ਦੱਸਣ ਵਿੱਚ ਨਾਕਾਮਯਾਬ ਰਹੇ?
ਕਿਉਂਕਿ ਮਨ ਦੀ ਨਾ ਜਿਹੜੀ ਸਟ੍ਰੈਟਜੀ ਹੈ, ਉਹ ਭਰੀ ਪਈ ਹੈ ਕਿ ਜਿੰਨੀ ਤੁਸੀਂ ਵੈਸਟਰਨਾਈਜੇਸ਼ਨ ਹੋਵੋਗੇ, ਪਤਾ ਹੀ ਨਹੀਂ ਕਿਉਂ ਇਹ ਥਿਊਰੀ ਭਰੀ ਜਾ ਰਹੀ ਹੈ ਵੈਸਟਰਨਾਈਜੇਸ਼ਨ, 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 ਜਿਹਦੇ ਕਰਕੇ ਅਸੀਂ ਆਪਣੇ ਕਲਚਰ ਤੋਂ ਪਿੱਛੇ ਹਟਦੇ ਜਾ ਰਹੇ ਹਾਂ। ਲੋਕਾਂ ਦੇ ਵਿੱਚ ਪ ਸ਼ੌਂਕ ਇੱਕ ਬਹੁਤ ਜ਼ਿਆਦਾ, ਜਦੋਂ ਥੋੜ੍ਹੇ ਦਿਨ ਥੋੜ੍ਹੀ ਦੇਰ ਦੋ ਸਾਲ ਪਹਿਲਾਂ ਬਹੁਤ ਜ਼ਿਆਦਾ ਕਰੇਜ਼ ਸੀ ਬਾਹਰ ਜਾਣ ਦਾ। ਲੋਕਾਂ ਨੂੰ ਇਹ ਹੋ ਗਿਆ ਕਿ ਜਿੰਨਾ ਅਸੀਂ ਬਾਹਰ ਦੇ ਸੱਭਿਆਚਾਰ ਨਾਲ ਜੁੜਾਂਗੇ, ਅਸੀਂ ਜਿੰਨੇ ਮੋਡਰਨ ਦਿਖਾਂਗੇ, ਉਨੇ ਅਸੀਂ ਜ਼ਿਆਦਾ ਮੋਡਰਨ ਦਿਖਾਂਗੇ। ਪਰ ਅਸਲ ਵਿੱਚ ਹੁਣ ਫੇਰ ਅਸੀਂ ਆਪਣੇ ਉਸੇ ਪੁਆਇੰਟ 'ਤੇ ਆ ਰਹੇ ਹਾਂ। ਸਾਡੇ ਲੋਕਾਂ ਦਾ ਦੇਖੋ ਰੁਝਾਨ ਫੇਰ ਹੁਣ ਪੰਜਾਬ ਦੇ ਵਿੱਚ ਹੀ ਵਸ ਰਿਹਾ ਹੈ।
ਸਮਾਜ ਦੀ ਵੀ ਜ਼ਿੰਮੇਵਾਰੀ ਹੈ ਲੱਗਦਾ ਵੀ ਜਿਵੇਂ ਅੱਜ ਸਮਾਜ ਦੇ ਵਿੱਚ ਕੋਈ ਇੰਗਲਿਸ਼ ਬੋਲਣ ਵਾਲਾ ਉਹਨੂੰ ਵਧੀਆ ਸਮਝਿਆ ਜਾਂਦਾ, ਪਰ ਜੇ ਕੋਈ ਸੱਭਿਅਤਾ ਜਿਹੜੀ ਪੰਜਾਬ ਦੀ ਸੱਭਿਅਤਾ ਬੋਲਦਾ ਤਾਂ ਉਹਨੂੰ ਇੱਕ ਤਰ੍ਹਾਂ ਦਾ ਦੇਸੀ ਸਮਝਿਆ ਜਾਂਦਾ, ਇਹ ਹੈ ਮੰਨ ਮੰਨ ਸਕਦੇ।
ਹਾਂ, ਇਹ ਦੇਖੋ, ਇਹ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਥੋੜ੍ਹੀ ਦੇਰ ਲਈ ਲਿਮਟਿਡ ਹੁੰਦਾ, ਥੋੜ੍ਹੀ ਦੇਰ ਲਈ ਉਹਦੀ ਚਮਕ ਧਮਕ ਪੈ ਜਾਂਦੀ ਹੈ, ਪਰ ਜਿਹੜਾ ਲੌਂਗ ਟਾਈਮ ਪੀਰੀਅਡ ਹੈ, ਉਹ ਸਾਡੇ ਪੰਜਾਬੀ ਸੱਭਿਆਚਾਰ ਨਾਲ ਜੁੜ ਕੇ ਹੀ ਹੈ। ਤੁਸੀਂ ਇੱਕ ਪਾਸੇ ਦੇਖੋ, ਇੱਕ ਵੈਸਟਰਨ ਵਾਲਾ ਬੱਚਾ ਖੜ੍ਹਾ ਬਹੁਤ ਦੇਰ ਲਈ, ਇੱਕ ਸਾਡਾ ਸੱਭਿਆਚਾਰਕ ਖੜ੍ਹਾ, ਉਹਦੇ ਵਿੱਚ ਉਹ ਝਲਕ ਤੁਹਾਨੂੰ ਆਪਣੇ ਆਪ ਹੀ ਨਜ਼ਰ ਆ ਜੂਗੀ, ਤੁਹਾਡਾ ਝੁਕਾਅ ਆਪਣੇ ਆਪ ਹੀ ਉੱਧਰਲੇ ਪਾਸੇ ਚਲਾ ਜਾਏਗਾ।
ਕੀ ਅਪੀਲ ਕਰਦੇ ਆ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹ ਕਹੂੰਗੀ ਕਿ ਪੜ੍ਹੋ ਲਿਖੋ, ਪਰ ਆਪਣੇ ਸੱਭਿਆਚਾਰ ਨੂੰ ਕਦੇ ਨਾ ਭੁੱਲੋ। ਜੋ ਸਾਡਾ ਸੱਭਿਆਚਾਰ ਹੈ, ਸਾਡਾ ਪੰਜਾਬ ਦਾ ਵਿਰਸਾ ਹੈ, ਉਹ ਜਿਹੜਾ ਪਿਓਰ ਸਾਨੂੰ ਪਿਓਰਿਟੀ ਸਾਡੇ ਇੱਥੇ ਮਿਲੂਗੀ, ਉਹ ਤੁਹਾਨੂੰ ਕਿਤੇ ਨਹੀਂ ਮਿਲੂਗੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਸੰਤੋਸ਼ ਸ਼ਰਮਾ ਜੀ। ਮੈਂ ਵਿਨੂ ਮੈਡਮ ਨਾਲ ਕਈ ਸਾਲਾਂ ਤੋਂ ਜੁੜੀ ਹੋਈ ਹਾਂ, ਇਹਨਾਂ ਦੀ ਸੰਸਥਾ ਦੀ ਬਹੁਤ ਪੁਰਾਣੀ ਮੈਂਬਰ ਹੈ ਅਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਮੋਹਰਲੀਆਂ ਚੀਜ਼ਾਂ, ਜਿਵੇਂ ਵੂਮੈਨ ਡੇ ਹੋ ਗਿਆ, ਕੁੜੀਆਂ ਦੀ ਲੋਹੜੀ ਹੋ ਗਈ, ਜਾਂ ਜਿਵੇਂ ਆਹ ਸਾਉਣ ਦਾ ਮਹੀਨਾ ਹੋ ਗਿਆ, ਕਰਵਾ ਚੌਥ, ਯਾਨੀ ਔਰਤਾਂ ਨਾਲ ਸੰਬੰਧਿਤ ਜਿੰਨੇ ਵੀ ਤਿਉਹਾਰ ਨੇ ਜਾਂ ਫੰਕਸ਼ਨ ਨੇ, ਉਹ ਮੈਡਮ ਕਰਵਾਉਂਦੇ ਆ ਅਤੇ ਲੜਕੀਆਂ ਨੂੰ ਐਨਲਾਈਟ ਕਰਦੇ ਆ। ਔਰ ਸਾਰਾ ਕੁਛ ਹੀ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਉਪਰਾਲਾ ਇਹਨਾਂ ਦਾ ਵੀ ਫਰੀ ਆਫ ਕੋਸਟ ਹੁੰਦਾ, ਜਿੱਥੇ ਕਿ ਲੜਕੀਆਂ ਜਾ ਕੇ ਆਪਦੇ ਸ਼ੌਕ ਪੂਰੇ ਕਰ ਲੈਂਦੀਆਂ ਨੇ। ਅਤੇ ਬੜੀ ਮਤਲਬ ਇੱਛਾ ਹੁੰਦੀ ਹੈ ਲੜਕੀਆਂ ਨੂੰ, ਤੀਬਰ ਇੱਛਾ ਹੁੰਦੀ ਹੈ, ਇਹਨਾਂ ਨੂੰ ਫੋਨ ਕਰ ਕਰਕੇ ਸਾਨੂੰ ਵੀ ਬਣਾਉਂਦੇ ਆ ਵੀ ਪ੍ਰੋਗਰਾਮ ਇਹ ਕਦੋਂ ਹੋਣਾ, ਕਦੋਂ ਹੋਣਾ, ਕਦੋਂ ਹੋਣਾ। ਅਤੇ ਜਦੋਂ ਇਹ ਪ੍ਰੋਗਰਾਮ ਹੁੰਦਾ ਤਾਂ ਤੁਸੀਂ ਦੇਖਦੇ ਹੀ ਹੋ ਕਿੰਨੇ ਸਾਲਾਂ ਤੋਂ ਕਿਵੇਂ ਹੁੰਮ ਹੁਮਾ ਕੇ ਉੱਥੇ ਬੜੇ ਜੋਸ਼ੋ ਖਰੋਸ਼ ਨਾਲ ਲੋਕ ਪਹੁੰਚਦੇ ਹੈ। ਅਤੇ ਇਸ ਦੇ ਵਿੱਚ ਜਿਹੜਾ ਸਭ ਤੋਂ ਵੱਧ ਯੋਗਦਾਨ ਮੈਡਮ ਦਾ, ਵਿਨੂ ਮੈਡਮ ਜੀ ਦਾ। ਅਤੇ ਇਹ ਉਪਰਾਲਾ ਹਰ ਇੱਕ ਬੰਦਾ ਨਹੀਂ ਕਰਦਾ, ਥੱਕ ਜਾਂਦਾ, ਪਰ ਇਹ ਦੇਖੋ ਤੁਸੀਂ ਕਿੰਨੇ ਪਿਛਲੇ ਤੀਹ ਸਾਲ ਤੋਂ ਘੱਟੋ ਘੱਟ ਵੀ ਇਹ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਚੱਲਦੇ ਆ ਰਹੇ ਨੇ। ਹਾਂਜੀ।